ਤਕਰੀਬਨ ਦਸ ਤੋਂ ਪੰਦਰਾਂ ਮਿੰਟ ਜਿਹੜੀ ਹੈ ਉਹ ਇਹ ਮੁੱਠਭੇੜ ਚੱਲੀ ਹੋਈ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਉਹ ਇਸ ਮੋਟਰਸਾਈਕਲ ਤੇ ਸਵਾਰ ਸੀ, ਇਸ ਦੇ ਨਾਲ ਉਹਨਾਂ ਕੋਲ ਦੋ ਹਥਿਆਰ ਵੀ ਜਿਹੜੇ ਨੇ ਉਹ ਇੱਥੇ ਤੁਸੀਂ ਦੇਖੋਗੇ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਲੁਧਿਆਣਾ ਦੇ ਵਿੱਚ ਇੱਕ ਨਾਮੀ ਦੁਕਾਨ ਉੱਤੇ ਜਿਹੜਾ ਹਮਲਾ ਹੋਇਆ ਸੀਗਾ, ਤਾਂ ਉਹ ਜਿਹੜੇ ਵਿਅਕਤੀ ਇਸ ਹਮਲੇ ਦੇ ਵਿੱਚ ਸ਼ਾਮਲ ਸੀਗੇ, ਤਾਂ ਉਹਨਾਂ ਦਾ ਜਿਹੜਾ ਐਨਕਾਊਂਟਰ ਉਹ ਕੀਤਾ ਗਿਆ। ਤਾਂ
ਗੋਦਾਰਾ ਜਿਹੜਾ ਗੈਂਗਸਟਰ ਹੈ ਰਾਜਸਥਾਨ ਦਾ, ਫੋਰਨ ਬੈਠਾ ਹੈ, ਉਹਨੇ ਐਕਸਟੋਰਸ਼ਨ ਕਾਲ ਕੀਤੀ ਸੀਗੀ ਤੇ ਪੰਜ ਦਿਨ ਪਹਿਲਾਂ ਤਿੰਨ ਮੁੰਡਿਆਂ ਨੇ ਇੱਕ ਦੁਕਾਨ ਦੇ ਬੰਦ ਸ਼ਟਰ 'ਚ ਗੋਲੀਆਂ ਚਲਾਈਆਂ ਸੀਗੀਆਂ ਜੀ। ਉਹਦੀ ਹੀ ਸਾਡੇ ਕੋਲ ਲੀਡ ਪਹਿਲੇ ਦਿਨ ਤੋਂ ਸੀਗੀ। ਲੀਡ ਡਿਵੈਲਪ ਕਰਕੇ ਅੱਜ ਨਾਕਾਬੰਦੀ ਕੀਤੀ ਹੋਈ ਸੀਗੀ। ਇਹ ਇਹਨਾਂ ਨੇ ਆਪਣੀ ਠਹਿਰ ਜਿਹੜੀ ਸੀਗੀ ਉਹ ਬਦਲਣੀ ਸੀਗੀ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਾ ਸੀਗਾ। ਰਸਤੇ 'ਚ ਨਾਕੇ ਅ, ਲਾਏ ਹੋਏ ਸੀਗੇ। ਐਸਐਚਓ ਸਾਹਿਬ ਖੁਦ ਸੀਗੇ ਨਾਕੇ ਤੇ। ਨਾਕਾ ਤੋੜ ਕੇ ਭੱਜੇ। ਇੰਚਾਰਜ ਨੇ ਆਪਣੀ ਗੱਡੀ ਪਿੱਛੇ ਭਜਾਈ ਤੇ ਇੱਥੇ ਆ ਕੇ ਉਹਨਾਂ ਨੂੰ ਜਦ ਘੇਰਿਆ ਤੇ ਬੱਤੀ ਬੋਰ ਦੇ ਦੋ ਉਹਨਾਂ ਦੇ ਕੋਲ ਵੈਪਨ ਸੀਗੇ। ਮੌਕੇ ਤੇ ਪੰਜ ਛੇ ਰਾਉਂਡ ਦੋਨੋਂ ਤਰਫੋਂ ਫਾਇਰ ਹੋਏ ਹੈ। ਪੁਲਿਸ ਦੀ ਗੱਡੀ 'ਚ ਵੀ ਲੱਗੇ, ਇੱਕ ਸਾਡੇ ਮੁਲਾਜ਼ਮ ਦੀ ਪੱਗ 'ਚ ਵੀ ਲੱਗਿਆ ਜੀ। ਟੋਟਲ ਤਿੰਨ ਬੰਦੇ ਸੀਗੇ, ਟ੍ਰਿਪਲ ਰਾਈਡਿੰਗ ਕਰ ਰਹੇ ਸੀਗੇ। ਦੋ ਕ੍ਰਿਟੀਕਲ ਇੰਜਰਡ ਹੈ, ਜਿਹੜਾ ਇੱਕ ਠੀਕ ਹੈ, ਉਹਨੇ ਉਹਦੀ ਪੁੱਛਗਛ ਜਾਰੀ ਹੈ।
ਲੁਧਿਆਣਾ ਦੇ ਵਿੱਚ ਇੱਕ ਵੱਡੀ ਕਾਰਵਾਈ ਜਿਹੜੀ ਹੋਈ ਹੈ, ਤੁਹਾਨੂੰ ਦੱਸ ਦਈਏ ਕਿ ਐਨਕਾਊਂਟਰ ਜਿਹੜਾ ਕੀਤਾ ਗਿਆ ਲੁਧਿਆਣਾ ਪੁਲਿਸ ਵੱਲੋਂ। ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅ, ਇੱਕ ਤੁਸੀਂ ਅ, ਨਿਸ਼ਾਨ ਬਣੇ ਹੋਏ ਦੇਖ ਸਕਦੇ ਹੋ ਜਿੱਥੇ ਅ, ਖੋਲ ਜਿਹੜੇ ਆ ਖਾਲੀ ਦੇਖੇ ਸੀਗੇ। ਬਿਲਕੁਲ ਅ, ਗੱਡੀ ਦੇ ਵਿੱਚ ਜਦੋਂ ਮੁਲਾਜ਼ਮ ਜਿਹੜੇ ਨੇ ਉਹ ਆ ਰਹੇ ਸੀ ਤਾਂ ਅ, ਅੱਜ ਕਾਰਵਾਈ ਜਿਹੜੀ ਹੈ ਕੀਤੀ ਗਈ। ਤਾਂ ਬਿਲਕੁਲ ਦੱਸਿਆ ਜਾ ਰਿਹਾ, ਜਿਸ ਤਰੀਕੇ ਨਾਲ ਸੀਪੀ ਵੱਲੋਂ ਦੱਸਿਆ ਗਿਆ ਕਿ ਜਿਹੜੇ ਪਿਛਲੇ ਦਿਨੀ ਲੁਧਿਆਣਾ ਦੇ ਵਿੱਚ ਇੱਕ ਨਾਮੀ ਦੁਕਾਨ ਉੱਤੇ ਜਿਹੜਾ ਹਮਲਾ ਹੋਇਆ ਸੀਗਾ, ਤਾਂ ਉਹ ਜਿਹੜੇ ਵਿਅਕਤੀ ਇਸ ਅ, ਹਮਲੇ ਦੇ ਵਿੱਚ ਸ਼ਾਮਲ ਸੀਗੇ, ਤਾਂ ਉਹਨਾਂ ਦਾ ਜਿਹੜਾ ਐਨਕਾਊਂਟਰ ਉਹ ਕੀਤਾ ਗਿਆ। ਤਾਂ ਬਿਲਕੁਲ ਤੁਸੀਂ ਦੇਖੋਗੇ ਅ, ਵੱਖ-ਵੱਖ ਤ- ਜਿੱਥੇ ਜਗ੍ਹਾ ਦੇ ਉੱਤੇ ਜਿਹੜੇ ਨਿਸ਼ਾਨ ਤੁਹਾਨੂੰ ਬਣੇ ਹੋਏ ਨਜ਼ਰ ਆਉਣਗੇ। ਤਕਰੀਬਨ ਦਸ ਤੋਂ ਪੰਦਰਾਂ ਮਿੰਟ ਜਿਹੜੀ ਹੈ ਉਹ ਇਹ ਮੁੱਠਭੇੜ ਚੱਲੀ ਹੋਈ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਉਹ ਇਸ ਮੋਟਰਸਾਈਕਲ ਤੇ ਸਵਾਰ ਸੀ, ਇਸ ਦੇ ਨਾਲ ਉਹਨਾਂ ਕੋਲ ਦੋ ਹਥਿਆਰ ਵੀ ਜਿਹੜੇ ਨੇ ਉਹ ਇੱਥੇ ਤੁਸੀਂ ਦੇਖੋਗੇ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਜੇਕਰ ਗੱਲ ਕੀਤੀ ਜਾਵੇ ਇਹ ਗੈਂਗ ਦਾ, ਰੋਹਿਤ ਗੋਦਾਰਾ ਦਾ ਇਨਸਾਨ ਜਿਹੜਾ ਉਸ ਦੀ ਗੈਂਗ ਦਾ ਜਿਹੜਾ ਇਹ ਅ, ਵਿਅਕਤੀ ਸੀਗੇ ਜਿਨ੍ਹਾਂ ਨੇ ਇਹ ਕਾਰਵਾਈ ਉੱਥੇ ਕੀਤੀ ਸੀ। ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਇਹ ਲੁਧਿਆਣਾ ਦੇ ਹੈਬੋਵਾਲ ਨੇੜੇ ਦਿਖਾ ਰਹੇ ਹਾਂ, ਜਿੱਥੇ ਅ, ਲੁਧਿਆਣਾ ਪੁਲਿਸ ਵੱਲੋਂ ਜਿੱਥੇ ਪਹਿਲਾਂ ਨਾਕਾਬੰਦੀ ਕਰਕੇ ਅ, ਇਹਨਾਂ ਨੂੰ ਘੇਰਿਆ ਗਿਆ, ਤਾਂ ਉਸ ਤੋਂ ਬਾਅਦ ਹੈਬੋਵਾਲ ਦੇ ਨੇੜੇ ਅ, ਜਿੱਥੇ ਇਹਨਾਂ ਦਾ ਐਨਕਾਊਂਟਰ ਕੀਤਾ ਗਿਆ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਕੰਡੀਸ਼ਨ ਹੈ ਉਹਨਾਂ ਦੀ, ਅ, ਦੋਨ ਜਿਹੜੇ ਦੋ ਵਿਅਕਤੀ ਸੀ ਉਹਨਾਂ ਦੀ ਕ੍ਰਿਟੀਕਲ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਤੁਸੀਂ ਦੇਖੋਗੇ ਮੌਕੇ ਤੇ ਸੀਪੀ ਸਾਹਿਬ ਵੀ ਮੌਜੂਦ ਨੇ। ਤਾਂ ਇੱਕ ਉੱਥੇ ਅ, ਸਪਲੈਂਡਰ ਮੋਟਰਸਾਈਕਲ ਵੀ ਜਿਹੜਾ ਉਹ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ। ਅ, ਜਦੋਂ ਤੁਸੀਂ ਇਹਨਾਂ ਨੂੰ ਕਿਵੇਂ ਘੇਰਿਆ ਇੱਥੇ ਆ ਕੇ ਜਦੋਂ?
ਸਾਹਮਣੇ ਤੋਂ ਆ ਰਹੇ ਸੀ, ਅ- ਸਾਨੂੰ ਦੇਖ ਕੇ ਘਬਰਾ ਕੇ ਮਗਰ ਮੁੜਨ ਲੱਗੇ।
ਹੂੰ ਹੂੰ ਹੂੰ
ਮੋਟਰਸਾਈਕਲ ਸਲਿੱਪ ਕਰ ਗਿਆ, ਡਿੱਗ ਪਏ ਤੇ ਨਾਲ ਹੀ ਮੈਂ ਨਾਲ ਇੰਚਾਰਜ ਸਾਹਿਬ ਦੀ ਸੀ- ਨਾਲ ਦੀ ਸੀਟ ਤੇ ਬੈਠਾ ਸੀ, ਮੈਂ ਭੱਜ ਕੇ ਕਾਬੂ ਕਰਨ ਲੱਗਿਆ ਤੇ ਮਗਰਲੇ ਨੇ ਫਾਇਰ ਕਰਤਾ।
ਹੂੰ
ਜੋ ਫਾਇਰ ਡਿੱਗੇ ਹੋਏ ਨੇ ਕੀਤਾ, ਉਹ ਤਾਂਹ ਨੂੰ ਲੰਘ ਗਿਆ ਪੱਗ ਤੇ ਖਹਿ ਕੇ, ਤੇ ਇੰਚਾਰਜ ਸਾਹਿਬ ਨੇ ਜਵਾਬੀ ਹਮਲਾ ਕੀਤਾ ਤੇ ਉਹਨਾਂ ਫਾਇਰ ਉਹਨਾਂ ਦੇ ਵੀ ਲੱਗੇ ਤੇ ਦੋ ਤਿੰਨ ਫਾਇਰ ਸਾਡੀ ਗੱਡੀ 'ਚ ਲੱਗੇ ਆ।
ਹੂੰ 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 ਤੇ ਹੂੰ ਤੇ ਇਹ ਜਦੋਂ ਅ, ਸ਼ੁਰੂਆਤ ਦੇ ਵਿੱਚ ਤੁਹਾਡੇ ਜਿਹੜਾ ਇਹ ਫਾਇਰ ਵੱਜਿਆ ਸੀਗਾ ਜਿਹੜਾ?
ਫਾਇਰ ਡਿੱਗਣ ਸਾਰ ਉਹਨਾਂ ਨੇ ਫਾਇਰ ਕਰਤਾ।
ਹੂੰ ਤੇ ਜਵਾਬੀ ਕਾਰਵਾਈ ਦੇ ਵਿੱਚ ਕਿੰਨੇ ਫਾਇਰ ਜਿਹੜੇ ਨੇ ਪੰਜਾਬ ਪੁਲਿਸ ਵੱਲੋਂ ਕੀਤੇ ਗਏ?
ਇੰਚਾਰਜ ਕਰੀਬ ਪੰਜ ਛੇ, ਤਿੰਨ ਚਾਰ ਪੰਜ ਫਾਇਰ ਹੋਏ ਆ।
ਹੂੰ ਤੇ ਇਸ ਸਮੇਂ ਉਹਨਾਂ ਦੀ ਕੰਡੀਸ਼ਨ ਕੀ ਹੈਗੀ ਜਿਹੜੇ ਉਹ?
ਉਹਨਾਂ ਨੂੰ ਸਿਵਲ ਹਸਪਤਾਲ ਲੁਧਿਆਣਾ ਲੈ ਗਏ, ਉੱਥੇ ਪਤਾ ਲੱਗੂ।
ਹੂੰ ਬਿਲਕੁਲ, ਅ, ਜਿਸ ਤਰੀਕੇ ਨਾਲ ਤੁਸੀਂ ਦੇਖੋਗੇ ਵੀ ਇਹ ਇਸ ਸਮੇਂ ਤਸਵੀਰਾਂ ਜਿੱਥੇ ਉਹ ਦਿਖਾ ਰਹੇ, ਜਿੱਥੇ ਐਨਕਾਊਂਟਰ ਜਿਹੜਾ ਉਹ ਹੋਇਆ, ਤਾਂ ਉਹ ਗੱਡੀ ਤੁਹਾਨੂੰ ਦਿਖਾ ਰਹੇ ਜਿਸ ਗੱਡੀ ਦੇ ਵਿੱਚ ਜਿਹੜਾ ਉਹ ਅ, ਗੋਲੀ ਵੱਜੀ ਹੈ ਤੇ ਇਸ ਸਮੇਂ ਖੋਲ ਵੀ ਇੱਥੇ ਨਜ਼ਰ ਆ ਰਹੀ ਸੀ। ਤਾਂ ਬਿਲਕੁਲ ਦੋ ਹਥਿਆਰ ਤੁਸੀਂ ਦੇਖੋਗੇ ਇੱਥੇ ਤੁਹਾਨੂੰ ਨਜ਼ਰ ਆਉਣਗੇ ਤਸਵੀਰਾਂ ਦੇ ਵਿੱਚ। ਨਾਲ ਇਸ ਦੇ ਨਾਲ ਜਿੱਥੇ ਉਸ ਬਾਈਕ ਤੇ ਜਿੱਥੇ ਉਹ ਸਵਾਰ ਹੋ ਕੇ ਆਏ ਸੀ, ਜਿਹੜਾ ਸਲਿੱਪ ਕਰ ਗਿਆ, ਤੇ ਉਸ ਤੋਂ ਬਾਅਦ ਜਿੱਥੇ ਇਹਨਾਂ ਦੀ ਆਪਸੀ ਮੁੱਠਭੇੜ ਹੋਈ ਹੈ। ਦੱਸਿਆ ਜਾ ਰਿਹਾ ਕਿ ਅ, ਪੰਜਾਬ ਪੁਲਿਸ ਵੱਲੋਂ ਜਿਹੜੀ ਹੈ ਉਹ ਪਹਿਲਾਂ ਹੀ ਇਹਨਾਂ ਨੇ ਕੀਤਾ ਸੀਗਾ ਜਿਹੜੀ ਉੱਥੇ ਗੋਲੀਬਾਰੀ ਜਿਹੜੀ ਹੈ ਉਸ ਦੁਕਾਨ ਦੇ ਬਾਹਰ ਕੀਤੀ। ਉਸ ਤੋਂ ਬਾਅਦ ਲਗਾਤਾਰ ਜਿਹੜੇ ਆ ਉਹ ਨਾਕੇ, ਉਸ ਤੋਂ ਬਾਅਦ ਜਿਹੜੇ ਆ ਇਹ ਨਾਕੇ ਲਗਾਏ ਗਏ ਸੀ। ਤਾਂ ਉਸ ਤੋਂ ਬਾਅਦ ਅ, ਜਿਹੜੀ ਅੱਜ ਇਹ ਵੱਡੀ ਕਾਰਵਾਈ ਜਿਹੜੀ ਹੈ ਲੁਧਿਆਣਾ ਪੁਲਿਸ ਵੱਲੋਂ ਕੀਤੀ ਗਈ ਹੈ ਕਿ ਜਿਹੜੇ ਅ, ਤਿੰਨ ਵਿਅਕਤੀ ਇਸ ਬਾਈਕ ਦੇ ਉੱਤੇ ਆ ਰਹੇ ਸੀਗੇ, ਜਿਨ੍ਹਾਂ ਦਾ ਇੱਕ ਪਿਛਲੇ ਦਿਨੀ ਇੱਕ ਵੱਡਾ ਹਾਦਸਾ ਜਿਹੜਾ ਉਹ ਲੁਧਿਆਣਾ ਦੇ ਇੱਕ ਵੱਡੀ ਦੁਕਾਨ ਤੇ ਹੋਇਆ ਸੀ, ਜਿੱਥੇ ਉਹਨਾਂ ਵੱਲੋਂ ਗੋਲੀਬਾਰੀ ਕੀਤੀ ਗਈ ਸੀ। ਤਾਂ ਉਹਨਾਂ ਦਾ ਹੁਣ ਜਿਹੜਾ ਅੱਜ ਐਨਕਾਊਂਟਰ ਕੀਤਾ ਗਿਆ ਤੇ ਇਸ ਸਮੇਂ ਉਹਨਾਂ ਨੂੰ ਸਿਵਲ ਹਸਪਤਾਲ ਵਿੱਚ ਜਿਹੜਾ ਉਹ ਟ੍ਰਾਂਸਫਰ ਕਰ ਦਿੱਤਾ ਗਿਆ।
ਅੱਜ ਤੋਂ ਪੰਜ ਛੇ ਦਿਨ ਪਹਿਲਾਂ ਗੋਦਾਰਾ ਜਿਹੜਾ ਗੈਂਗਸਟਰ ਹੈ ਰਾਜਸਥਾਨ ਦਾ, ਫੋਰਨ ਬੈਠਾ ਹੈ, ਉਹਨੇ ਐਕਸਟੋਰਸ਼ਨ ਕਾਲ ਕੀਤੀ ਸੀਗੀ ਤੇ ਪੰਜ ਦਿਨ ਪਹਿਲਾਂ ਤਿੰਨ ਮੁੰਡਿਆਂ ਨੇ ਇੱਕ ਦੁਕਾਨ ਦੇ ਬੰਦ ਸ਼ਟਰ 'ਚ ਗੋਲੀਆਂ ਚਲਾਈਆਂ ਸੀਗੀਆਂ। ਉਹਦੀ ਹੀ ਸਾਡੇ ਕੋਲ ਲੀਡ ਪਹਿਲੇ ਦਿਨ ਤੋਂ ਸੀਗੀ। ਲੀਡ ਡਿਵੈਲਪ ਕਰਕੇ ਅੱਜ ਨਾਕਾਬੰਦੀ ਕੀਤੀ ਹੋਈ ਸੀਗੀ। ਇਹ ਇਹਨਾਂ ਨੇ ਆਪਣੀ ਠਹਿਰ ਜਿਹੜੀ ਸੀਗੀ ਉਹ ਬਦਲਣੀ ਸੀਗੀ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਾ ਸੀਗਾ। ਰਸਤੇ 'ਚ ਨਾਕੇ ਅ, ਲਾਏ ਹੋਏ ਸੀਗੇ, ਐਸਐਚਓ ਸਾਹਿਬ ਖੁਦ ਸੀਗੇ ਨਾਕੇ ਤੇ। ਨਾਕਾ ਤੋੜ ਕੇ ਭੱਜੇ। ਫਿਰ ਵਾਇਰਲੈਸ ਹੋਈ, ਚੌਂਕੀ ਇੰਚਾਰਜ ਨੇ ਆਪਣੀ ਗੱਡੀ ਪਿੱਛੇ ਭਜਾਈ ਤੇ ਇੱਥੇ ਆ ਕੇ ਉਹਨਾਂ ਨੂੰ ਜਦ ਘੇਰਿਆ ਤੇ ਬੱਤੀ ਬੋਰ ਦੇ ਦੋ ਉਹਨਾਂ ਦੇ ਕੋਲ ਵੈਪਨ ਸੀਗੇ, ਉਹਨਾਂ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕੀਤਾ ਹੈ। ਦੋਨੋਂ ਕ੍ਰਿਟੀਕਲੀ ਇੰਜਰਡ ਹੈ ਤੇ ਉਹਨਾਂ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਹੈ ਤੇ ਮੌਕੇ ਤੇ ਪੰਜ ਛੇ ਰਾਉਂਡ ਦੋਨੋਂ ਤਰਫੋਂ ਫਾਇਰ ਹੋਏ ਹੈ। ਪੁਲਿਸ ਦੀ ਗੱਡੀ 'ਚ ਵੀ ਲੱਗੇ, ਇੱਕ ਸਾਡੇ ਮੁਲਾਜ਼ਮ ਦੀ ਪੱਗ 'ਚ ਵੀ ਲੱਗਿਆ ਜੀ।
ਤੇ ਸਰ, ਪੁਲਿਸ ਦੇ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੈ ਜੀ?
ਜ਼ਖਮੀ ਨਹੀਂ ਹੈ, ਪ- ਪੱਗ ਪੱਗ 'ਚ ਲੱਗਿਆ, ਬਚਾ- ਬਚਾਅ ਹੋ ਗਿਆ।
ਸਰ, ਇਹ ਦੋਨੇ ਇਹ ਦੋਨੇ ਨੌਜਵਾਨ ਉਹੀ ਆ ਵੀ ਜਿਨ੍ਹਾਂ ਨੇ ਪਿੱਛੇ ਦੁਕਾਨ ਤੇ ਗੋਲੀਆਂ ਚਲਾਈਆਂ ਸੀ?
ਉਹ ਉਹੀ ਹੈ ਜੀ।
ਤੇ ਸਰ, ਇਹਨਾਂ ਦੇ ਹੋਰ ਵੀ ਸਾਥੀ ਨੇ ਜਾਂ ਹਲੇ ਇਹ ਦੋ ਜਾਣੇ ਸੀ ਨਾ ਠਹਿਰਾਵ ਬਦਲਾ ਜਾਂ ਹੋਰ ਇਹਦੇ
ਇਹ this matter of investigation.
Ludhiana ਦਾ ਥੱਲੇ ਕਰੇ।
Total ਤਿੰਨ ਬੰਦੇ ਸੀਗੇ, ਟ੍ਰਿਪਲ ਰਾਈਡਿੰਗ ਕਰ ਰਹੇ ਸੀਗੇ। ਦੋ ਕ੍ਰਿਟੀਕਲ ਇੰਜਰਡ ਹੈ, ਜਿਹੜਾ ਇੱਕ ਠੀਕ ਹੈ, ਉਹਨੇ ਉਹਦੀ ਪੁੱਛਗਛ ਜਾਰੀ ਹੈ।
ਕਹਿੰਦੇ ਗੱਡੀ 'ਚ ਵੀ ਕੋਈ ਫਾਇਰ ਫੁਰ ਵੱਜੀ?
ਫਾਇਰ ਵੱਜਿਆ ਜਿਹੜੀ ਗੱਡੀ ਹੈ ਸਾਡੀ।
ਸਰ, ਇਹ ਜਿਹੜੇ ਤਿੰਨ ਨੌਜਵਾਨ ਜਿਹੜੇ ਕਿੱਥੇ ਦੇ ਰਹਿਣ ਵਾਲੇ ਜਿਹੜੇ?
ਇਹ ਤਿੰਨੋਂ ਇੱਥੇ ਦੇ ਰਹਿਣ ਵਾਲੇ ਹੈ।
ਤਿੰਨੋਂ ਇੱਥੇ ਦੇ ਰਹਿਣ ਵਾਲੇ।
ਹਾਂਜੀ।
ਇਹਨਾਂ ਦੇ ਇਹਨਾਂ ਦੇ ਕਿੰਨੀਆਂ ਕੁ ਗੋਲੀਆਂ ਲੱਗੀਆਂ ਨੇ?
ਗੋਲੀਆਂ ਅ, ਚਾਰ, ਤਿੰਨ ਜਾਂ ਚਾਰ ਗੋਲੀਆਂ ਲੱਗੀਆਂ। ਇਹ ਤਾਂ ਹੁਣ ਦ- ਦੇਖ ਕੇ ਪ- ਪਤਾ ਲੱਗੂਗਾ ਨਾ।
ਕੰਡੀਸ਼ਨ ਕਿੱਦਾਂ, ਕ੍ਰਿਟੀਕਲ ਹੈ?
ਕ੍ਰਿਟੀਕਲ ਕੰਡੀਸ਼ਨ ਹੈ।
ਟੋਟਲ ਸਰ ਇਹਨਾਂ ਵੱਲੋਂ
ਪਹਿਲਾਂ ਕੋਈ ਐਫ ਆਈ ਆਰ ਦਰਜ ਹੈਗੀ ਇਹਨਾਂ ਤੇ?
ਹਾਂ ਹਾਂ, ਉਹ ਪਹਿਲਾਂ ਫਾਇਰ ਹੈ
ਐਕਸਟੋਰਸ਼ਨ ਦੀ?
ਐਕਸਟੋਰਸ਼ਨ ਦੀਆਂ, ਮਾਰਕੁੱਟ ਦੀਆਂ, ਅਟੈਂਪਟ ਟੂ ਮਰਡਰ।
ਸਰ, ਇਹਨਾਂ ਦੀ
ਜਿੱਥੇ ਆਪਾਂ ਖੜੇ ਆ ਸਰ, ਇੱਥੇ ਤਿੰਨ ਜਣੇ ਹੀ ਸੀਗੇ ਬਾਈਕ ਦੇ ਉੱਤੇ ਸਰ?
ਤਿੰਨੋਂ ਸੀਗੇ ਜੀ।
ਸਰ, ਇਹਨਾਂ ਦੀ
ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਕੁਝ ਦਿਨ ਪਹਿਲਾਂ?
ਜੀ ਜੀ ਜੀ।
ਇਹ ਮੋਟਰਸਾਈਕਲ ਤੇ ਸਵਾਰ?
ਮੋਟਰਸਾਈਕਲ ਤੇ ਸਵਾਰ ਸੀਗੇ।
ਸਰ, ਇਹਨਾਂ
ਇਹ ਵੀ ਅ, ਹੁਣ ਜਾਂਚ ਦਾ ਵਿਸ਼ਾ ਹੈ ਕਿ ਮੋਟਰਸਾਈਕਲ ਚੋਰੀ ਦਾ ਹੈ, ਇਹਨਾਂ ਦਾ ਹੈ, ਕਿਸ ਦਾ ਹੈ।
ਤੇ ਸਾਨੂੰ ਇਤਲਾਹ ਮਿਲੀ ਸੀ, ਇੰਚਾਰਜ ਸਾਹਿਬ ਨਾਲ ਮੈਂ ਇੱਕ ਆਹ ਨਾਲ ਦੀ ਸੀਟ ਤੇ ਬੈਠਾ ਸੀ।
ਜੀ।
ਸਾਨੂੰ ਦੇਖ ਕੇ ਘਬਰਾ ਕੇ ਉਹ ਡਿੱਗ ਪਏ ਮੋਟਰਸਾਈਕਲ ਤੇ। ਮੈਂ ਇੱਕਦਮ ਤਾਕੀ ਖੋਲ ਕੇ ਨਾਲ ਦੀ ਉਹਨਾਂ ਨੂੰ ਫੜਨ ਲਈ ਭੱਜਿਆ ਤੇ ਮਗਰਲੇ ਨੇ ਫਾਇਰ ਕਰਤਾ ਤੇ ਉਹ ਫਾਇਰ ਤਾਂ ਨੂੰ ਹੋ ਗਿਆ, ਮੇਰੀ ਪੱਗ ਤੇ ਚਲਿਆ ਗਿਆ ਤੇ ਨਾਲ ਹੀ ਇੰਚਾਰਜ ਸਾਹਿਬ ਨੇ ਡਰਾਈਵਰ ਸਾਈਡ ਉਤਰ ਕੇ ਆਪਦਾ ਰੌਂਦ ਆਹ ਪਿਸਟਲ ਨਾਲ ਉਹਨਾਂ ਦਾ ਜਵਾਬੀ ਹਮਲਾ ਕਰਤਾ ਤੇ ਮੌਕੇ ਸਾਡੀ ਨਾਲ ਦੀ ਨਫਰੀ ਨੇ ਉਹਨਾਂ ਨੂੰ ਕਾਬੂ ਕਰ ਲਿਆ।
ਜੀ। ਕਿੰਨੀ ਟੋਟਲ ਕਿੰਨੀ ਕੁ ਦੇਰ ਜਿਹੜੀ ਮੁੱਠਭੇੜ ਚੱਲੀ?
ਮੁੱਠਭੇੜ ਚੱਲੀ ਆ ਕਰੀਬ ਦਸ ਪੰਦਰਾਂ ਮਿੰਟ।
ਠੀਕ ਹੈ।